ਜੀ ਕੁਮਾਰ ਮਲੂਤਰਾ ਜੀ ਕੀ ਗੱਲ ਹੋਈ ਸਰ ਮੈਂ ਦਿੱਦੇ ਨੇ ਮੇਰੇ ਮਿਸਜ ਪਹਿਲਾਂ ਕੈਂਸਰ ਨਾਲ ਗਏ ਆ ਮੈਂ ਜ਼ਿੰਦਗੀ ਦੀ ਸਾਰੀ ਕਮਾਈ ਲੱਗੀ ਜੋ ਪੈਣ ਕੁਛ ਬਚਿਆ ਖੁਚਿਆ ਹੀ ਮੈਂ ਜਾਨਵਰਾਂ ਦੇ ਗਾਵਾਂ ਲੈ ਲਈ ਇਹ ਮੱਝਾ ਪਾਈਆਂ ਪਰ ਮੇਰੇ ਨਾਲੇ ਬਹੁਤ ਨਿਆਇ ਮੈਨੇ ਪਤਾ ਨਹੀਂ ਰੰਜਸ਼ ਕਾਟ ਕੇ ਪਿੱਛੋਂ ਦੀ ਆਏ ਨੇ ਪਿੱਛੋਂ ਦੀ ਆ ਕੇ ਮੈਂ ਤੇ ਮਿਹਨਤ ਕਰਕੇ ਆਪਣੇ ਮੇਰੀ 120 ਕਿਲੋ ਦੁੱਧ ਵਾਲੀਆਂ ਗਾਵਾਂ ਹੀ ਤਨੇ ਸਭ ਇਹਨਾਂ ਨੂੰ ਕੁਝ ਪੌਇਜ਼ਨ ਦੇ ਕੇ ਤੁਹਾਡੇ ਸਾਹਮਣੇ ਖੁੱਲੀ ਤੇ ਤੜਫ ਤੜਕੇ ਮਰੀਆਂ ਤੇ ਮੈਂ ਪ੍ਰਸ਼ਾਸਨ ਅਕੇ ਇਹ ਹੀ ਬੇਨਤੀ ਕਰਦਾ ਕਿ ਮੇਰੇ ਕੋਲ ਤਾਂ ਰੋਜ਼ਗਾਰ ਵੀ ਖੋਇਆ ਗਿਆ ਮੇਰਾ ਮੇਰੇ ਕੋਲ ਬੋਲੇ ਹਮ ਨਹੀਂ ਜਾਂਦਾ ਜੀ ਮੇਰੀ ਜੇ ਮਦਦ ਕਰ ਸਕਦਾ ਤੇ ਕਰੋ ਮੇਰੇ ਮੇਰਾ ਬਹੁਤ ਬੁਰਾ ਮਰਦ ਅੱਗੇ ਜ਼ਿੰਦਗੀ ਦੀ ਸਾਰੀ ਇਸੇ ਦੇ ਉੱਪਰ ਜਿੰਨੀ ਕਮਾਈ ਸਾਰੀ ਲਾ ਬੈਠਾ ਕੈ ਸਰ ਤੇ ਮੇਰੇ ਬੱਚੇ ਆ ਮੇਰੀ ਹੈਲਪ ਕੀਤੀ ਜਾਵੇ ਜੇ ਤੁਸੀਂ ਇੱਥੇ ਆਏ ਜਫਤਾਪੁਰ ਇਲਾਕੇ 'ਚ ਕੀ ਗੱਲ ਹੈ ਅੱਜ ਸਾਨੂੰ ਡੇਰੀ ਕੰਪਲੈਕਸ ਤੋਂ ਜਿਹੜੇ ਡੇਰੀ ਦੇ ਮਾਲਕ ਨੇ ਮਲਹੋਤਰਾ ਡੇਰੀ ਆ ਇਹਨਾਂ ਦੀ ਇਹਨਾਂ ਨੇ ਸਾਨੂੰ ਕਾਲ ਕੀਤਾ ਸੀਗਾ ਕਿ ਇਸ ਜਗ੍ਹਾ ਦੇ ਵਿੱਚ ਇਹਨਾਂ ਦੇ ਜਿਹੜੇ ਗਊਆਂ ਨੇ ਤਿੰਨ ਗਊਆਂ ਤੇ ਦੋ ਛੋਟੇ ਆ ਕਟੀਆਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਨੇ ਆ ਉਹਨਾਂ ਨੂੰ ਆਪਣਾ ਪాయిਜ਼ਨ ਜਿਹੜਾ ਦਿੱਤਾ ਗਿਆ ਇਹਨਾਂ ਦੇ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਤਿੰਨ ਗਊਆਂ ਹੋਰ ਜੜੀਆਂ ਤੜਫ-ਸੜਫ ਕੇ ਮਰੀਆਂ ਸੀਗੀਆਂ ਲੇਕਿਨ ਅੱਜ ਜਿਹੜਾ ਵਾ ਜਿਹੜਾ ਮੇਨ ਜਿਹੜਾ ਦੁੱਧ ਦਿੰਦੀਆਂ ਨੇ ਜਿਨ੍ਹਾਂ ਨੇ ਇਹਨਾਂ ਦਾ ਰੋਜ਼ਗਾਰ ਚੱਲਦਾ ਵਾ ਇੱਕ ਇੱਕ ਲੱਖ ਰੁਪਏ ਦੀ ਗਊਆਂ ਨੇ ਜਿਨ੍ਹਾਂ ਨੂੰ ਕੁਝ ਦੇ ਕੇ ਉਹਨਾਂ ਜਿਹੜੇ ਮੌਤ ਦੇ ਘਾਟ ਉਤਾਰਿਆ ਗਿਆ ਬਹੁਤ ਹੀ ਨਿੰਦਨੀਆ ਗੱਲ ਹੈ ਜਿਹੜੀਆਂ ਗਊਆਂ ਦੇ ਹੱਤਿਆ ਕੀਤੀ ਗਈ ਆ ਉਹਨਾਂ ਦੇ ਮੂੰਹ ਦੇ ਵਿੱਚੋਂ ਹੀ ਬਲੱਡ ਨਿਕਲ ਰਿਹਾ ਅਸੀਂ ਅੱਜ ਮੌਕੇ ਤੇ ਆ ਕੇ ਜਿਹੜੇ ਅੰਮ੍ਰਿਤਸਰ ਦੇ ਡੀਸੀਪੀ ਸਾਹਿਬ ਨੇ ਡੀਸੀਪੀ ਲਾਅ ਐਂਡ ਆਰਡਰ আলম ਜੀ ਉਹਨਾਂ ਨੇ ਵੀ ਗੱਲ ਕੀਤੀ ਹੈ ਇਸ ਰਿਗਾਰਡਿੰਗ ਉਹਨਾਂ ਨੇ ਇੱਕ ਟੀਮ ਜਿਹੜੀ ਅਸੀਂ ਕਹਿੰਦੇ ਨੇ ਕਿ ਅਸੀਂ ਬਣਾ ਕੇ ਜੋ ਮੈਨੂਅਲੀ ਕਿਉਂਕਿ ਇੱਥੇ ਕੈਮਰੇ ਨਹੀਂ ਲੱਗੇ ਹੋਏ ਤੇ ਇੱਕ ਜਿਹੜਾ ਵਾ ਮੈਨੂਅਲੀ ਜਿਹੜਾ ਵਾ ਇੱਥੋਂ ਦੀ ਸਾਰੀ ਇਨਕੁਆਇਰੀ ਕੀਤੀ ਜਾਏਗੀ ਏਸੀਪੀ ਜਿਹੜੇ ਨੇ ਜਸਪਾਲ ਜੀ ਉਹਨਾਂ ਨਾਲ ਵੀ ਮੇਰੀ ਗੱਲ ਹੋ ਗਈ ਹੈ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਪਹੁੰਚ ਚੁੱਕਾ ਵਾ ਤੇ ਇੱਥੇ ਅਸੀਂ ਇੱਕ ਸਭ ਤੋਂ ਪਹਿਲਾਂ ਗੱਲ ਕਵਾਂਗੇ ਕਿ ਅਗਰ ਕਿਸੇ ਨੇ ਵੀ ਰੰਜੀ ਸੇਗੀ ਇਹਨਾਂ ਦੇ ਨਾਲ ਡੇਰੀ ਵਾਲੇ ਨਾਲ ਕਿਸੇ ਰੰਜੀ ਸੇਗੀ ਤੇ ਇਹਨਾਂ ਦੇ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਨਾ ਕਿ ਇਹਨਾਂ ਬੇਜੁਬਾਨਾਂ ਦੇ ਉੱਪਰ ਜਿਹੜਾ ਵਾ ਇਸ ਤਰੀਕੇ ਦੇ ਨਾਲ ਜ਼ੁਲਮ ਅਤਿਆਚਾਰ ਕੀਤਾ ਬਹੁਤ ਹੀ ਨਿੰਦਨੀ ਹੈ ਇਸ ਸੰਬੰਧ ਵਿੱਚ ਡਿਪਟੀ ਡਾਇਰੈਕਟਰ ਜਿਹੜੇ ਨੇ ਐਨੀਮਲ ਹਸਬੈਂਡਰੀ ਦੇ ਨਵਰਾਜ ਜੀ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ ਉਹ ਡਾਕਟਰ ਪੰਨੂ ਜੀ ਦੀ ਉਹਨਾਂ ਨੇ ਡਿਊਟੀ ਲਗਾਤੀ ਹੈ ਟੀਮ ਬਣਾ ਕੇ ਤੇ ਇਹਨਾਂ ਗਵਾਂ ਦਾ ਜਿਹੜਾ ਪੋਸਟਮਾਰਟਮ ਜਿਹੜਾ ਜਲਦੀ ਕਰ ਦਿੱਤਾ ਜਾਏਗਾ ਤੇ ਆਸੀ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਕਿਉਂਕਿ ਇਹ ਨਾ ਜਦੋਂ ਦੀ ਕਾਲ ਆਈ ਹੈ ਇਹਨਾਂ ਦਾ ਬਹੁਤ ਹੀ ਡੋਰ ਹੋ ਕੇ ਬੁਰਾ ਹਾਲ ਕਿਉਂਕਿ ਇਹਨਾਂ ਦਾ ਸੋਰਸ ਆਫ ਇਨਕਮ ਸਿਰਫ ਇਹ ਤਿੰਨ ਗਵਾਂ ਸੀਗੀਆਂ ਤੇ ਬਹੁਤ ਹੀ ਨਿੰਦਰੀਆਂ ਬਹੁਤ ਸ਼ਰਮ ਵਾਲੀ ਗੱਲ ਹੈ ਤੇ ਜਿਹੜੇ ਲੋਕਾਂ ਨੇ ਇਹ ਕੀਤਾ ਮੈਂ ਇੱਕ ਉਹਨੂੰ ਗੱਲ ਕਵਾਂਗਾ ਵੀ ਇਹ ਕਾਲੀ ਯੁਗ ਨਹੀਂ ਚੱਲ ਰਿਹਾ ਕਰ ਯੁਗ ਚੱਲ ਰਿਹਾ ਤੂੰ ਅੱਜ ਇਹ ਬੇਜਵਾਨਾ ਲਾਲ ਕੀਤਾ ਹੋਇਆ ਕੱਲ ਤੇਰੇ ਨਾਲ ਜਾਂ ਤੇਰੇ ਪਰਿਵਾਰ ਨਾਲ ਖੁਦ ਹੀ ਤੂੰ ਦੇਖ ਲੇਗਾ ਕਿ ਤੁਹਾਡਾ ਕੀ ਹਾਲ ਹੈ ਤੇ ਜਿਸ ਤਰੀਕੇ ਨਾਲ ਤਰਫ ਤੜਫ ਕੇ ਮਰੇ ਨੇ ਬੇਜਵਾਨ ਇਸੇ ਤਰੀਕੇ ਨਾਲ ਤੁਹਾਡੀ ਵੀ ਮੌਤ ਹੋਏਗੀ ਸਰ ਆ ਵੇਖੋ ਕਿਵੇਂ ਪਈ ਕੋਰਲੀ ਅੱਜ ਕੀ ਕਹਿਣਾ ਚਾਹੋਗੇ ਬੜੀ ਮੰਦ ਭਾਗੀ ਘਟਨਾ ਜਿਹੜੀ ਇੱਥੇ ਵਾਪਰੀ ਹੈ ਕੀ ਕਹਿਣਾ ਚਾਹੋਗੇ ਮੈਂ ਸਹੀ ਰਜਿੰਦਰ ਸਿੰਘ ਇਨਚਾਰਜ ਫਤਾਪੁਰ ਚੌਂਕੀ ਹੂੰ ਇਹ ਬਹੁਤ ਮਾੜਾ ਹੋਇਆ ਮੈਂ ਇੱਥੇ ਆ ਕੇ ਇਹਨਾਂ ਨੇ ਮੈਨੂੰ ਅਬਸ਼ੇਕ ਜੀ ਨੇ ਦੱਸਿਆ ਵੀ ਸਾਡੀਆਂ ਗਮਾਂ ਇਦਾਂ ਹੋ ਗਈਆਂ ਅਸੀਂ ਮੌਕਾ ਵੇ ਉਹਨਾਂ ਦੇ ਆਦੇ ਨਾ ਪੁਛ ਮਟ ਕਰਕੇ ਜੋ ਵੀ ਬੰਦੀ ਕਾਰਵਾਈ ਜੇ ਇਹਨਾਂ ਨੂੰ ਫਿਰ ਵੀ ਮੱਗੋਂ ਪਿੱਛੋਂ ਵੀ ਕਿਤੇ ਕੋਈ ਸ਼ੱਕ ਮਿਲੇ ਤਾਂ ਸਾਨੂੰ ਪਰਮਿਸ਼ਨ ਜੋ ਮਰਜ਼ੀ ਅਦੀ ਰਾਤ ਨਾ ਉਹਨਾਂ ਦੀ ਉਹਦੇ ਮੁਤਾਬਕ ਕਾਰਵਾਈ ਕਾਨੂੰਨੀ ਕੀਤੀ ਜਾਊ। ਕੱਲ ਦੀ ਗੱਗਾਂ ਮਰੀਆਂ ਹੋਈਆਂ ਨੇ ਕੱਲ ਵੀ ਤੁਸੀਂ ਆਏ ਸੀ ਇੱਥੇ ਤੇ ਕੱਲ ਦੀ ਕੋਈ ਜਾਂਚ ਪੜਤਾਲ ਕੋਈ ਕੀਤੀ ਜਾਂਚ ਪੜਤਾਲ ਇਹਨਾਂ ਨੇ ਕੀਤੀ ਅਸਲ ਜੇ ਇਹਨਾਂ ਦੇ ਕੈਮਰਾ ਨਹੀਂ ਹੈਗਾ ਇੱਥੇ ਲੱਗੇ ਸਾਕੇ ਕੈਮਰਾ ਕਿਤੇ ਵੀ ਨਹੀਂ ਹੈਗਾ ਤੇ ਇਹਨਾਂ ਨੂੰ ਇਹ ਗੱਲ ਕਹੀ ਆ ਵੀ ਜੇ ਕੋਈ ਸ਼ੱਕ ਯਾਰ ਕਰਦੇ ਸਾਨੂੰ ਦੱਸ ਦਿਓ। ਰਾਦੇ ਹੀ ਆਇਆ ਮੌਕਾ ਵੇਖ ਕੇ ਐਪਲੀਕੇਸ਼ਨ ਰੋਸ਼ਲ ਲੇ ਕੇ ਕਾਰਵਾਈ ਹੀ ਕਾਨੂੰਨੀ ਕਾਰਵਾਈ ਹੀ ਕਰਤੀ ਹੈ ਸ਼ੁਰੂ ਜੀ ਜੋ ਵੀ ਰਿਪੋਰਟ ਆਊਗੀ ਪੋਸ਼ਣ ਮਾਟਰ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ